ਰਿਗੁਲੀਤ ਸਿੰਘ ਖਰਾਨਾ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਰੂਪਨਗਰ ਵੱਲੋਂ ਪ੍ਰੈਸ ਨੋਟ ਰਾਹੀਂ ਛੋਲੇ ਪਾੜੇ ਲੋਕਾਂ ਨੂੰ ਠੱਗਣ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਜਾਣਕਾਰੀ ਦਿੱਤੀ ਕਿ 3 ਜੁਲਾਈ 2024 ਨੂੰ ਬਲਵੀਰ ਸਿੰਘ ਅਤੇ ਉਸਦੀ ਘਰਵਾਲੀ ਬਿਮਲਾ ਦੇਵੀ ਵਾਸੀਨ ਪਿੰਡ ਸਮੀਰੋਵਾਲ ਥਾਣਾ ਨੂਰਪੁਰ ਬੇਦੀ ਨੂੰ ਇੱਕ ਸਾਧੂ ਨੇ ਗੈਣੇ ਦੁਗਣੇ ਕਰਨ ਦਾ ਝਾਂਸਾ ਦੇ ਕੇ ਲੁੱਟ ਲਿਆ ਜਿਸ ਤਹਿਤ ਮੁਖਬਰੀ ਦੇ ਆਧਾਰ ਤੇ ਕੱਲ 13 ਜੁਲਾਈ ਨੂੰ ਨਾਕਾਬੰਦੀ ਦੌਰਾਨ ਇੱਕ ਸਾਧੂ ਨਾਮਾ ਵਿਅਕਤੀ ਨੂੰ ਥਾਣਾ ਨੂਰਪੁਰ ਬੇਦੀ ਦੇ ਪਿੰਡ ਸੰਗਤਪੁਰਾ ਵਿਖੇ ਰੋਕ ਕੇ ਪੁੱਛਗਿੱਛ ਕੀਤੀ ਗਈ ਜਿਸ ਦੀ ਪਛਾਣ ਗੁਲਾਮਾ ਪੁੱਤਰ ਖੋਖਾ ਵਾਸੀ ਝੁੰਗੀਆਂ ਨੇੜੇ ਜੰਡਪੀਰ ਮੁਰਾਦਪੁਰ ਮੁਹੱਲਾ ਤਰਨਤਾਰਨ ਵੱਜੋਂ ਹੋਈ ਹੈ ਪੁੱਛਗਿੱਛ ਦੌਰਾਨ ਇਸ ਨੇ ਇਸ ਉਕਤ ਵਾਰਦਾਤ ਨੂੰ ਅੰਜਾਮ ਦੇਣਾ ਮੰਨਿਆ ਹੈ ਜਿਸ ਨੂੰ ਇਸ ਮੁਕਦਮੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ 3 ਤਰੀਕ ਨੂੰ ਸਾਡੇ ਇਲਾਕੇ ਨੂਰਥਾਣਾਪੁਰ ਬੇਰੀ ਦੇ ਇਲਾਕੇ 'ਚ ਇੱਕ ਵਾਰਦਾਤ ਹੋਈ ਸੀ ਜਿਦੇ ਵਿੱਚ ਇੱਕ ਫੈਮਿਲੀ ਜਿਹੜੀ ਹੈਗੀ ਹੈ ਇੱਕ ਕਪਲ ਸੀਗਾ ਉਹ ਬਾਜ਼ਾਰ ਕੋਈ ਸਮਾਨ ਲੈਣ ਗਿਆ ਹੋਇਆ ਸੀਗਾ ਔਰ ਉਸ ਤੋਂ ਬਾਅਦ న్యూਸ 'ਚ ਸਾਨੂੰ ਸੁਣਾਇਆ ਕਿ ਕੋਈ ਉਹਨਾਂ ਨੂੰ ਜਿਹੜਾ ਹੈਗਾ ਸੰਮੋਹਿਤ ਕਰਕੇ ਹਿਪਨੋਟਾਈਜ਼ ਕਰਕੇ ਜਿਹੜਾ ਹੈਗਾ ਉਹਨਾਂ ਦੇ ਚੂੜੀਆਂ ਤੇ ਕੰਦੀਆਂ ਵਾਲੀਆਂ ਲਵਾ ਲੀਆਂ ਉਸ ਤੋਂ ਬਾਅਦ ਫਰਦਰ ਜਿਹੜੀ ਹੈਗੀ ਇਹਦੇ ਵਿੱਚ ਉਹਨਾਂ ਦਾ ਸਟੇਟਮੈਂਟ ਦਰਜ ਕਰਕੇ ਜਦੋਂ ਉਹਨਾਂ ਦਾ ਬਿਆਨ ਲਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਕੁਝ ਬੰਦੇ ਸੀਗੇ ਜਿਹਦੇ ਚੋਂ ਪਹਿਲਾਂ ਕੁਝ ਬੰਦਿਆਂ ਨੇ ਆ ਕਰਕੇ ਮੰਦਰ ਦਾ ਪਤਾ ਪੁੱਛਿਆ ਫਿਰ ਜਦੋਂ ਦੂਜੀ ਦੂਜੇ ਬੰਦੇ ਆਏ ਮੋਟਰਸਾਈਕਲ ਵਾਲੇ ਉਹਨਾਂ ਨੇ ਆ ਕਰਕੇ ਦੱਸਿਆ ਕਿ ਇੱਕ ਬਾਬਾ ਹੈਗਾ ਬੜਾ ਸ਼ਕਤੀਚਾਲੀ ਹੈਗਾ ਫਿਰ ਤੀਜਾ ਉਹ ਬਾਬਾ ਜਿਹੜਾ ਹੈਗਾ ਉਹ ਟਕਰਿਆ ਤੇ ਉਹ ਪਹਿਲੀ ਵਾਲੀ ਜਿਹੜੀ ਫੈਮਿਲੀ ਸੀਗੀ ਜਿਹੜਾ ਉਹ ਗਰੁੱਪ ਸੀਗਾ ਉਹਨਾਂ ਨੇ ਆਪਣੇ ਸਮਾਨ ਲਾ ਕਰਕੇ ਜਿਹੜਾ ਹੈਗਾ ਉਹ ਬਾਬੇ ਨੂੰ ਫੜਾਟਾ ਇਹ ਕਹਿ ਕਰਕੇ ਕਿ ਮੇਰਾ ਸਮਾਨ ਡੁੱਬਣਾ ਹੋ ਜਾਊਗਾ ਤੋ ਉਹਨਾਂ ਨੂੰ ਦੇਖਾ ਦੇਖੀ ਜਿਹੜੀ ਹੈਗੀ ਐ ਜਿਹੜੇ ਸਾਡੇ ਕੰਪੇਨੈਂਟ ਹੈਗੇ ਇਹਨਾਂ ਨੇ ਵੀ ਚੂੜੀਆਂ ਸੋਨੇ ਦੀਆਂ ਤੇ ਜਿਹੜੀ ਕਾਂਦੀ ਮੁੰਦਰੀਆਂ ਸੀਗੀਆਂ ਉਹ ਉਤਾਰ ਕਰਕੇ ਦਿੱਤੀਆਂ ਔਰ ਇਹ ਸੋਚ ਕੇ ਕਿ ਇਹ ਡਬਲ ਹੋ ਜਾਊਗਾ ਉਹਨਾਂ ਨੇ ਵੀ ਕੋਮਤਰ ਫੂਕ ਕਰਕੇ ਰੁਮਾਲ ਬਣ ਕੇ ਦਿੱਤਾ ਇਹਨੂੰ ਘਰ ਜਾ ਕੇ ਖੋਲਣਾ ਉਸ ਤੋਂ ਪਹਿਲਾਂ ਖੋਲੋਗੇ ਤੇ ਕੁਝ ਨਹੀਂ ਲੱਭਣਾ ਤੇ ਉਹਨਾਂ ਦੀ ਗੱਲਾਂ ਵਿੱਚ ਆ ਕਰਕੇ ਜਦੋਂ ਇਹਨਾਂ ਨੇ ਘਰੇ ਜਾ ਕਰਕੇ ਉਹ ਰੁਮਾਲ ਖੋਲਿਆ ਤੋ ਉਹਦੇ ਵਿੱਚ ਕੁਝ ਵੀ ਨਹੀਂ ਲੱਭਿਆ ਜਿਹੜਾ ਚੂੜੀ ਤੇ ਸੋਨੇ ਦੀਆਂ ਬਾਲੀਆਂ ਸੀਗੀਆਂ ਉਹ ਵੀ ਉਹਦੇ ਵਿੱਚ ਨਹੀਂ ਸੀਗੀਆਂ ਤੇ ਇਸ ਤਰੀਕੇ ਦੇ ਨਾਲ ਉਹਨਾਂ ਠੱਗੀ ਹੋਈ ਸੀਗੀ ਉਸ سلسلے ਜਿਹੜਾ ਮਕਦਮਾ ਹੈਗਾ 52 ਨੰਬਰ 318 4 ਔਰ 35 ਜਿਹੜਾ ਸਬਸੈਕਸ਼ਨ ਹੈਗਾ ਉਹਦੇ ਵਿੱਚ ਦਰਜ ਕਰਕੇ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਉਹ ਆਪਣੀ ਤਫਤੀਸ਼ ਜਿਹੜੀ ਹੈਗਾ ਅਮਲ ਲੈ ਆਂਦੀ ਗਈ। ਥਾਣਾ ਨਰਕੋਪੁਰ ਪੁਲਿਸ ਦੀ ਟੀਮ ਤੇ ਨਾਲ ਜਿਹੜਾ ਹੈਗਾ CIA ਦੀ ਟੀਮ ਕਾਫੀ ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਟੀਮ ਵਰਕ ਕਰਕੇ CCTV ਕੈਮਰਿਆਂ ਨੂੰ ਚੈੱਕ ਕਰਕੇ ਔਰ ਕਾਫੀ ਦੂਰ ਤੱਕ ਦੀ ਆਪਾਂ ਟ੍ਰੇਲ ਬਣਾਈ ਔਰ ਸਾਇੰਟਿਫਿਕ ਮੈਥਡ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਇਹਨਾਂ ਨੂੰ ਆਪਾਂ ਆਈਡੈਂਟੀਫਾਈ ਕੀਤਾ। ਔਰ ਇਹਦੇ ਵਿੱਚੋਂ ਜਿਹੜਾ ਇੱਕ ਬਾਬਾ ਸੀਗਾ ਜਿਹੜਾ ਗੁਲਾਮਾ ਉਹ ਆਪਾਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਆਜ ਉਹਨੂੰ ਪੇਸ਼ ਕਰਕੇ ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਹੈ ਇਸ ਤੋਂ ਇਲਾਵਾ ਜਿਹੜੇ ਪੰਜ ਬੰਦੇ ਨਾਲ ਹੋਰ ਸਾਥੀ ਸੀਗੇ ਉਹ ਵੀ ਆਪਾਂ ਆਈਡੈਂਟੀਫਾਈ ਕਰ ਲਏ ਹੈਗੇ ਉਹਨਾਂ ਦੀ شناخت ਸ਼ੇਖਰ ਦੋਦੀ ਕੋਮਲ ਰਣਾ ਤੇ ਮਾਲੂ ਜਿਹੜੇ ਹੈਗੇ ਨੇ ਇਹ ਸਾਰੇ ਮੁਰਾਦਪੁਰਾ ਬਸਤੀ ਤਰਨਤਾਰਨ ਦੇ ਰਹਿਣ ਵਾਲੇ ਹੈਗੇ ਵਜ੍ਹਾ ਹੋਈ ਹੈ ਔਰ ਉਹਨਾਂ ਦੀ ਭਾਲ ਜਿਹੜੀ ਆਪਾਂ ਕਰ ਰਹੇ ਹੈਗੇ ਸਾਡੀ ਰੇਡਿੰਗ ਪਾਰਟੀਆਂ ਆਨ ਹੈਗੀਆਂ ਨੇ ਔਰ ਜਲਦ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤਾਂ ਕਿਸ ਤਰ੍ਹਾਂ ਦਾ ਇਹਨਾਂ ਦਾ ਪੁਛੋਕੜ ਹੈਗਾ ਕਿ ਕੀ ਇਹਨਾਂ ਦੇ ਅਪਰਾਧਿਕ ਮੁਕਤਮੇ ਦਰਜ ਹੋ ਗਏ ਨੇ ਲੁਧਿਆਣਾ ਇਹਨਾਂ ਨੇ ਸਨੇਚਿੰਗ ਕੀਤੀ ਸੀ ਕਿ ਉਹਦਾ ਮਕਦਮਾ ਦਰਜ ਹੈਗਾ ਇਸ ਤੋਂ ਇਲਾਵਾ ਹੁਣ ਹੋਰ ਪਚੋਕੜ ਜਿਹੜਾ ਹੈਗਾ ਆਪਾਂ ਉਹਨੂੰ ਤਫਤੀਸ਼ ਦੌਰਾਨ ਵਿਚਾਰਾਂਗੇ ਕਿਉਂਕਿ ਇਹੋ ਜਿਹੀਆਂ ਵਾਰਦਾਤਾਂ ਕਈ ਅਨਟ੍ਰੇਸ ਚਲੀਆਂ ਜਾਂਦੀਆਂ ਨੇ ਕਿਉਂਕਿ ਬੜੇ ਹੀ ਛਾਤੇ ਰਹਿੰਦੇ ਨੇ ਇਹ ਜਿਹੜੇ ਅਕਿਊਜ਼ਡ ਹੈਗੇ ਤੇ ਹੁਣ ਆਪਾਂ ਦੇਖਾਂਗੇ ਹੋਰ ਵੀ ਕਿਤੇ ਇਹੋ ਜਿਹੀ ਵਾਰਦਾਤ ਹੋਈ ਹੈ ਤਾਂ ਉਹਨਾਂ ਦੀ ਇਹਨਾਂ ਦੀ ਕੀ ਸ਼ਮੂਲੀਅਤ ਹੈਗੀ ਉਹ ਵੀ ਆਪਾਂ ਸਾਹਮਣੇ ਲੈ ਕੇ ਆਵਾਂਗੇ ਮੈਨੂੰ ਲੱਗਦਾ ਹੈਗਾ ਕਿ ਹੋਰ ਵੀ ਮੁਕਤਮੇ ਹੋਣਗੇ ਜਿਹੜੇ ਇਹਨਾਂ ਨੇ ਨ ਦੇ ਖਿਲਾਫ ਹੋਏ ਨੇ ਜੋ ਅਨਟ੍ਰ ਇਸ ਗਰੁੱਪ ਕਿੰਨੇ ਕੁ ਬੰਦੇ ਜਿਹੜੇ ਇਸ ਇਸ ਗਰੁੱਪ ਵਿੱਚ 6 ਬੰਦੇ ਸੀਗੇ ਜਿੰਨਾਂ ਵਿੱਚੋਂ ਇੱਕ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਵਿੱਚ ਇੱਕ ਲੇਡੀ ਵੀ ਹੈਗੀ ਹੈ ਤੇ ਇਸ ਤਰੀਕੇ ਦਾ ਗਰੁੱਪ ਬਣਾਕਰ ਤੇ ਚੱਲਦੇ ਨੇ ਲੋਕੀ ਇਹਨਾਂ ਤੇ ਵਿਸ਼ਵਾਸ ਛੇਤੀ ਕਰ ਲੈਂਦੇ ਹੈਗੇ ਔਰ ਉਹਨਾਂ ਦੀ ਗੱਲਾਂ ਵਿੱਚ ਆਕਰਕੇ ਫਿਰ ਜਿਹੜਾ ਆਪਣਾ ਸਮਾਨ ਹੈਗਾ ਜਿਸ ਤਰ੍ਹਾਂ ਸੋਨੇ ਦੇ ਚੂੜੀਆਂ ਵਾਲੀਆਂ ਲਾ ਕੇ ਦੇਤੀਆਂ ਇਹੋ ਜਿਹੀ ਜੜੀ ਵਾਰਦਾਤ ਫਿਰ ਅੰਜਾਮ ਦਿੰਦੇ ਹੈ ਲੇਡੀ ਦੀ ਕੀ ਭੂਜਤ ਦੇਖੋ ਫੈਮਲੀ ਜਦੋਂ ਇੱਕ ਫੈਮਲੀ ਆਕਰ ਕੇ ਸਾਹਮਣੇ ਦਿੰਦੀ ਹੈ ਉਹਨੇ ਆਪਣਾ ਸਮਾਨ ਲਾ ਕਰਕੇ ਦਿੱਤਾ ਬਾਬੇ ਨੂੰ ਇਮਨ ਮੇਰਾ ਸਮਾਨ ਡਬਲ ਹੋ ਜਾਊਗਾ ਉਹਦੀ ਦੇਖਾ ਦੇਖੀ ਜਿਹੜੀ ਦੂਜੀ ਲੇਡੀ ਸੀਗੀ ਉਹਨੇ ਵੀ ਆਪਣਾ ਸਮਾਨ ਲਾ ਕਰਕੇ ਦਿੱਤਾ ਤੇ ਇੱਕ ਮਤਲਬ ਮੈਂ ਕਹਾਂਗਾ ਕਿ ਠੱਗੀ ਮਾਰਨ ਦਾ ਇੱਕ ਤਰੀਕਾ ਹੈਗਾ ਹੈ ਜੋ ਹਿਪਨੋਟਾਈਜ਼ ਕਰਨ ਵਾਲੀ ਗੱਲ ਸੀਗੀ ਇਹੋ ਜੀ ਕੋਈ ਗੱਲ ਇਹਦੇ ਚ ਹਜੇ ਸਾਹਮਣੇ ਨਹੀਂ ਆਈ ਹੈ ਬਟ ਫੇਰ ਵੀ ਜਿਹੜੀ ਤਫ਼ਤੀਸ਼ ਸਾਡੀ ਜਿਹੜੀ ਹੈਗੀ ਉਹ ਡੂੰਘਾਈ ਨਾਲ ਆਪਾਂ ਕਰਾਂਗੇ ਔਰ ਉਹਦੇ ਜੋ ਵੀ ਗੱਲ ਸਾਹਮਣੇ ਆਈ ਉਸ ਹਿਸਾਬ ਨਾਲ ਆਪਾਂ ਵਾਦਾ ਜਰੂਰ ਕਰਦੇ ਹਾਂ ਕਿ ਜਲਦੀ ਹੀ ਸਮਾਨ ਰਿਕਵਰ ਹੋ ਜਾਵੇ। ਨਹੀਂ ਹੁਣ ਜਿਹੜਾ ਹੈਗਾ ਸਮਾਨ ਰਿਕਵਰੀ ਦੇ ਵਾਸਤੇ ਸਾਡਾ ਹੁਣ ਆਪਾਂ ਉਪਰਾਲੇ ਕਰਾਂਗੇ ਹੁਨੇ ਜਸਾਨੂੰ ਰਿਮਾਂਡ ਮਿਲਿਆ ਹੈਗਾ 2 ਦਿਨ ਦਾ ਹੁਣ ਅਗਲੀ ਕਾਰਵਾਈ ਉਹਦੇ ਚੱਲੂਗੀ। ਅੰਤ ਵਿਸ਼ਵਾਸ ਵੀ ਕਹਿ ਸਕਦੇ ਆ ਦੇਖੋ ਜੀ ਕੋਈ ਵੀ ਤੁਹਾਡਾ ਪੈਸਾ ਡਬਲ ਕਰਕੇ ਨਹੀਂ ਦੇਖਦਾ देयर इज नो ਫ੍ਰੀ ਲੰਚ ਇਨ ਦਾ ਸੁਸਾਇਟੀ ਕੋਈ ਵੀ ਤੁਹਾਨੂੰ ਅਗਰ ਫ੍ਰੀ ਵਿੱਚ ਕੋਈ ਦੇਣ ਦੀ ਗੱਲ ਕਰ ਰਿਹਾ ਤਾਂ ਮਤਲਬ ਉਹ ਠੱਗੀ ਮਾਰ ਰਿਹਾ ਹੈਗਾ ਸਾਈਬਰ ਕ੍ਰਿਮੀਨਲਸ ਵੀ ਐਸੀ ਚੀਜ਼ ਦਾ ਫਾਇਦਾ ਉਠਾਉਂਦੇ ਹੈਗੇ ਨੇ ਉਹ ਕਹਿੰਦੇ ਨੇ ਜੀ ਤੁਸੀਂ ਸਟਾਕ ਵਿੱਚ ਲਗਾਓ ਜਾਂ ਕਿਸੇ ਹੋਰ ਚੀਜ਼ ਵਿੱਚ ਲਗਾਓ ਤੁਹਾਡਾ ਪੈਸਾ ਆਪਾਂ ਡਬਲ ਕਰ ਦਿੰਦੇ ਆ ਵਧਾ ਦੇਾਂਗੇ ਬਟ ਇਹੋ ਜੀ ਕੋਈ ਗੱਲ ਨਹੀਂ ਜਦ ਤੱਕ ਤੁਸੀਂ ਮਿਹਨਤ ਨਹੀਂ ਕਰੋਗੇ ਉਦੋਂ ਤੱਕ ਤੁਹਾਨੂੰ ਪੈਸਾ ਨਹੀਂ ਮਿਲਣ ਵਾਲਾ ਤੇ ਇਹਨਾਂ ਜਾਲਸਾਜਾਂ ਤੋਂ ਬਚ ਕੇ ਰਹੋ ਔਰ ਜਿਹੜਾ ਹੈਗਾ ਪੁਲਿਸ ਦਾ ਸਾਥ